ਕੀ ਗੱਲ ਹੋਈ ਸਰ ਇਹ?
Chairman Pentecostal Pastor Association Amritsar. ਇਹ ਗੱਲ ਸਾਡੇ ਅੰਬਾਲੇ ਤੋਂ ਇੱਕ Pastor ਜੀ ਆਏ, Pastor ਸੁਖਦੇਵ ਜੀ। ਉਹ ਆਪਣੀ ਗੱਡੀ ਦੇ ਵਿੱਚ ਇੱਕ ਸਵਾਰੀ ਉੱਥੋਂ ਲੈ ਕੇ ਆ ਰਹੇ ਸੀ। ਪਹਿਲਾਂ ਵੀ ਇੱਕ ਦਿਨ ਉਹਨਾਂ ਨੂੰ ਲਿਆਂਦਾ, ਉਹਨਾਂ ਨੂੰ ਸੁਸਮਾਚਾਰ ਪਰਮੇਸ਼ਰ ਦਾ ਕਲਾਮ ਗੱਡੀ ਦੇ ਵਿੱਚ ਸੁਣਾਇਆ ਸੀ, ਇੱਕ ਛੋਟੀ ਬਾਈਬਲ ਵੀ ਦਿੱਤੀ ਉਹਨਾਂ ਨੂੰ। ਤੇ ਫਿਰ ਉਹਨਾਂ ਨੇ ਜਿੱਦਣ ਇੱਕ ਦਿਨ ਛੱਡ ਕੇ ਗਏ ਤਾਂ ਦੁਬਾਰਾ ਫਿਰ ਉਹਨਾਂ ਨੇ ਕਿਹਾ ਵੀ ਮੈਨੂੰ ਇੱਥੋਂ ਲੈ ਲੈ ਕੇ ਜਾਣਾ ਫਿਰ Amritsar. ਦੁਬਾਰਾ ਫਿਰ ਜਿੱਦਣ ਹੁਣ ਲੈ ਕੇ ਆਏ ਤੇ ਕੱਲ੍ਹ ਰਾਤੀ ਜਦੋਂ ਆਏ Amritsar ਪਹੁੰਚੇ ਤਾਂ ਸਰਦਾਰ ਜੀ ਅਤੇ ਉਹ ਉਹਨਾਂ ਪਹਿ- ਜਿੱਥੇ ਪਹੁੰਚੇ ਬਾਈਪਾਸ 'ਤੇ, ਪਹਿਲਾਂ ਹੀ ਉਹਨਾਂ ਨੇ ਤਿੰਨ ਬੰਦੇ ਅਣਪਛਾਤੇ ਖਿਲਾਰੇ ਪਏ ਸੀ, ਜਿਨ੍ਹਾਂ ਨੇ ਮੂੰਹ ਮੂੰਹ ਮਾਂ ਕਵਰ ਕੀਤੇ ਸੀ ਆਪਣੇ। ਤੇ ਉਹ ਜਦੋਂ ਇਹਨਾਂ ਨੂੰ ਲਾਹੁਣ ਲੱਗੇ ਤਾਂ ਨਾਲ ਹੀ ਉਹਨਾਂ ਨੇ ਆ ਕੇ ਇਹਨਾਂ ਦੇ ਚਾਕੂ ਛੁਰੇ ਮਾਰਨੇ ਸ਼ੁਰੂ ਕਰ ਦਿੱਤੇ। ਤੇ ਜਦੋਂ ਇਹ ਵਾਹਵਾ ਜ਼ਖਮੀ ਹੋ ਗਏ, ਇਹਨਾਂ ਨੇ ਰੋ- ਰੌਲਾ ਪਾ ਦਿੱਤਾ ਤੇ ਲੋਕੀ ਵੀ ਇਕੱਠੇ ਹੋਣੇ ਸ਼ੁਰੂ ਹੋ ਗਏ। ਤੇ ਇਹ ਚਾਰੋਂ ਹੀ ਜਿਹੜੇ ਸਰਦਾਰ ਜੀ ਸੀ ਤੇ ਜਿਹੜੇ ਤਿੰਨ ਬੰਦੇ ਪਹਿਲਾਂ ਹੀ ਉੱਥੇ ਖਿਲਾਰੇ ਸੀ, ਇਹ ਸਾਰੇ ਭੱਜ ਗਏ। ਤੇ ਜ਼ਖਮੀ ਹਾਲਾਤ ਦੇ ਵਿੱਚ ਫਿਰ ਇਹਨਾਂ ਨੇ ਜਦੋਂ ਲੋਕਾਂ ਨੇ ਇਹਨਾਂ ਨੂੰ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਤੇ ਇਹ ਸਿਵਲ ਵਾਲਿਆਂ ਨੇ ਗੁਰੂ ਨਾਨਕ ਵਿੱਚ ਵਿੱਚ ਰੈਫਰ ਕਰ ਦਿੱਤਾ, ਜਿ- ਜਿੱਥੋਂ ਕਿ ਹੁਣ ਇਹਨਾਂ ਦੀ ਕਾਫੀ ਕੰਡੀਸ਼ਨ ਸੀਰੀਅਸ ਹੋਈ ਪਈ ਆ ਤੇ ਇੱਥੋਂ ਕਿਸੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਅਸੀਂ ਇਹਨਾਂ ਨੂੰ ਸ਼ਿਫਟ ਕਰਨ ਜਾ ਰਹੇ ਹਾਂ, ਤੇ ਕਿਉਂਕਿ ਇਹਨਾਂ ਦਾ ਆਪਰੇਸ਼ਨ ਹੋਣਾ ਬੜਾ ਜ਼ਰੂਰੀ ਆ।
ਵੱਲੋਂ
ਪੁਲਿਸ ਕੰਪਲੇਨ ਹੋਈ ਆ, ਮਾਈ ਭਾਗੋ ਥਾ- ਚੌਂਕੀ ਦੇ ਵਿੱਚ ਚੱਲਦੀ ਆ। ਏਐਸਆਈ ਅਮਰ ਸਿੰਘ ਜੀ ਆਏ ਸੀ, ਬਿਆਨ ਲੈ ਮੌਕੇ 'ਤੇ ਇਹ ਦੇਖ ਕੇ ਗਏ ਆ ਅਤੇ ਬਿਆਨ ਲੈ ਕੇ ਗਏ ਆ।
ਪੁਲਿਸ ਵੱਲੋਂ
ਪੁਲਿਸ ਵਾਲਿਆਂ ਨੇ ਇਹ ਵਿਸ਼ਵਾਸ ਕਿਹਾ ਅ, ਦਵਾਇਆ ਵਾ ਕਿ ਦੋਸ਼ੀਆਂ ਤੇ ਬਣਦੀ ਕਾਰਵਾਈ ਕੀਤੀ ਜਾਏਗੀ। ਜਿਹੜਾ ਦੋਸ਼ੀ ਮੇਨ ਲਕਸ਼ਵੀਰ ਸਿੰਘ ਆ, ਤਹਿਸੀਲ ਅਜਨਾਲੇ ਤੋਂ ਵਾ ਤੇ ਬਾਖਰਪੁਰੇ ਦਾ ਦੱਸਿਆ ਜਾਣ ਰਿਹਾ ਵਾ, ਤੇ ਉਹ ਉਹ ਮੇਨ ਦੋਸ਼ੀ ਆ, ਉਹਨੇ ਉਹਨੇ ਹੀ ਇਹ ਬੰਦੇ ਪਵਾਏ ਆ। ਤੇ ਦੋਸ਼ੀਆਂ ਤੇ ਨਹੀਂ ਕਾਰਵਾਈ ਹੋਏਗੀ ਫਿਰ ਤੇ ਅਸੀਂ ਆਪਣੇ ਹੱਕ ਵਾਸਤੇ, ਤੁਹਾਨੂੰ ਪਤਾ ਹੀ ਆ ਵੀ ਅੱਗੇ ਮਾਹੌਲ ਕਿੰਨਾ ਖਰਾਬ ਚੱਲ ਰਿਹਾ, ਪ੍ਰਭੂ ਦੇ ਲੋਕਾਂ ਤੇ ਪਾਸਟਰਾਂ ਤੇ ਅੱਤਿਆਚਾਰ ਹੋ ਰਹੇ ਆ, ਚਰਚਾਂ ਤੇ ਹਮਲੇ ਹੋ ਰਹੇ ਆ। ਤੇ ਪਹਿਲਾਂ ਹੀ ਅਸੀਂ ਸਤਾਈ ਤਰੀਕ ਨੂੰ ਕਾਲ ਕੀਤੀ ਆ ਪੰਜਾਬ ਬੰਦ ਦੀ, ਤੇ ਜੇ ਨਹੀਂ ਇਹ ਐਫ ਆਈ ਆਰ ਛੇਤੀ ਤੋਂ ਛੇਤੀ ਹੋਏਗੀ, ਮੋ- ਅ, ਦੋਸ਼ੀ ਨੂੰ ਨਹੀਂ ਫੜਿਆ ਜਾਏਗਾ ਛੇਤੀ ਤੋਂ ਛੇਤੀ ਛੇਤੀ, ਤੇ ਇਹ ਫਿਰ ਆਪਾਂ ਪੰਜਾਬ ਬੰਦ ਕਰ ਕ- ਉਹ ਕੱਟ ਦਿਓ ਫਿਰ ਵਿੱਚੋਂ।
ਕਰ ਦੋ, ਬੋਲੋ ਬੋਲੋ।
ਸੋ ਉਸ ਤੋਂ ਬਾਅਦ ਅਸੀਂ ਡੀ ਸੀ ਨੂੰ, ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ ਕਿ ਸਾਡੀ ਸੁਣਵਾਈ ਕੀ- ਅ, ਕੀਤੀ ਜਾਏ ਤੇ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕੀਤਾ ਜਾਏ।
ਇਹ ਆਪਣਾ ਡਰਾਈਵਰ ਸੁ- ਅਹ ਸੁਖਦੇਵ ਮਾਰਕ ਹੈ ਜੀ, ਅੰਬਾਲੇ ਤੋਂ ਸਵਾਰੀ ਲੈ ਕੇ ਆਇਆ ਸੀ। ਜਦੋਂ ਜਦੋਂ ਅਸੀਂ Amritsar ਪਹੁੰਚਿਆ ਬ- ਬਾਈਪਾਸ 'ਤੇ, ਤੇ ਸਵਾਰੀ ਨੇ ਉੱਥੇ ਪਹਿਲਾਂ ਤਿੰਨ ਮੁੰਡੇ ਅਣਪਛਾਤੇ ਨੌਜਵਾਨ ਖੜ੍ਹੇ ਸੀ ਅਤੇ ਸਵਾਰੀ ਵੀ ਉਹਨਾਂ ਨਾਲ ਰਲ ਗਈ ਅਤੇ ਇਹਦੇ ਮਾਰ ਕੁਟਾਈ ਕੀਤੀ। ਇਹਦੇ 'ਚ ਇਹਦੇ ਪੇਟ 'ਚ ਉਹਦਾ ਆਪਣਾ ਚਾਕੂ ਨੁਮਾ ਕੋਈ ਚੀਜ਼ ਮਾਰ ਕੇ ਅਤੇ ਭੱਜ ਗਏ।
ਤੁਹਾਡੇ
ਅਸੀਂ ਰਾਤੀ ਇਹਨੂੰ ਆ, ਉਹਦੇ ਸਿਵਲ ਹਸਪਤਾਲ ਦਾਖਲ ਕਰਾਇਆ ਸੀ, ਉਹਨਾਂ ਰੈਫਰ ਗੁਰੂ ਨਾਨਕ ਦੇਵ ਹਸਪਤਾਲ ਕਰ ਦਿੱਤਾ। ਡਾਕਟਰ ਸਾਹਿਬ ਕੋਲ ਅਨਫਿਟ ਲਿਖਾ ਲਿਆ ਵਾ, ਬਿਆਨ ਲੈ ਲਿਆ ਅਤੇ ਮੁਲਜ਼ਮਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਊਗਾ।